2-3 ਮਹੀਨੇ ਪਹਿਲਾਂ ਜਿਹੜੀ ਵੀ ਸੋਸ਼ਲ ਮੀਡੀਆ ਐਪ ਖੋਲ੍ਹੀ ਦੀ ਸੀ ਤਾਂ 'ਸਾਗਰ ਦੀ ਵਹੁਟੀ' ਗੀਤ ਤੇ ਬਣੀ ਵੀਡੀਓ ਹੀ ਸਾਹਮਣੇ ਆਉਂਦੀ ਸੀ। ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵੀਡੀਓ ਵਿੱਚ ਇਹਨਾਂ ਮੁੰਡਿਆਂ ਨੇ 'ਸਾਗਰ ਦੀ ਵਹੁਟੀ' ਗੀਤ ਨੂੰ ਹੰਸਰਾਜ ਹੰਸ ਦੀ ਤਰ੍ਹਾਂ ਐਸਾ ਗਾਇਆ ਕਿ ਉੱਥੇ ਮੌਜੂਦ ਲੋਕਾਂ ਦੇ ਨਾਲ ਨਾਲ ਇਹਨਾਂ ਦਾ ਖੁਦ ਦਾ ਵੀ ਹਾਸਾ ਨਿਕਲ ਗਿਆ। ਤੁਸੀਂ ਵੀ ਦੇਖੋ, ਵਾਇਰਲ ਹੋ ਰਹੀ ਹੈ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਸਾਗਰ ਦੀ ਵਹੁਟੀ ਲੈਂਦੀ
ਨੀ ਸਾਗਰ ਦੀ ਵਹੁਟੀ ਨੀ ਹਾਏ, ਮਰ ਜਾਣੀ ਏ, ਮਰ ਜਾਣੀ ਏ।
ਮਜਬੂਰੀ ਓਏ, ਹੋ ਮੈਨੂੰ ਛੇਤੀ ਜੇ ਡਰਾਈਵਰੀ ਸਿਖਾ।
ਵੇ ਸਿਖਾ ਦੇ ਵੇ ਜ਼ਾਲਮਾ, ਵੇ ਜ਼ਾਲਮਾ।
ਵੇ ਢੋਲਣਾ।
ਸਿਖਾ ਦੇ ਵੇ ਮਰ ਜਾਣਿਆ, ਮੈਨੂੰ ਸਿਖਾ ਦੇ ਵੇ ਡਰਾਈਵਰੀ।